ਲੁਧਿਆਣਾ ਦੇ ਵਿੱਚ ਇੱਕ ਵਾਰ ਫਿਰ ਤੋਂ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਿਕ ਸੁੰਦਰ ਨਗਰ ਦੇ ਇਲਾਕੇ ਦੇ ਵਿੱਚੋਂ ਦੋ ਯੁਵਕ ਐਕਟਿਵਾ ਸਵਾਰ ਕਿਤੇ ਜਾ ਰਹੇ ਸੀ ਤੇ ਪਿੱਛੋਂ ਦੀ ਬਦਮਾਸ਼ਾਂ ਦੇ ਵੱਲੋਂ ਤਾਬੜਤੋੜ ਉਹਨਾਂ ਦੇ ਉੱਤੇ ਗੋਲੀਆਂ ਬਰਸਾਈ ਜਾਂਦੀਆਂ ਨੇ ਤੇ ਜਦੋਂ ਇਹ ਹਾਲਾਂਕਿ ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਤੇ ਇੱਕ ਗੰਭੀਰ ਹਾਲਾਤ ਦੇ ਵਿੱਚ ਸੀਐਮਸੀ ਵਿੱਚ ਦਾਖਲ ਕਰਾਇਆ ਗਿਆ। ਤੁਸੀਂ ਦੇਖ ਪਾ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਪੁਲਿਸ ਮੁਲਾਜ਼ਮ ਜਿਹੜੇ ਕਿ ਇੱਥੇ ਤੈਨਾਤ ਕੀਤੇ ਗਏ ਨੇ, ਕਿਉਂਕਿ ਇੱਕ ਦੀ ਜਿਹੜੀ ਮੌਤ ਹੈ ਉਸ ਦਾ ਨਾਮ ਜਿਹੜੀ ਕੀ ਆ ਕਾਰਤਿਕ ਬੱਗਨ ਦੱਸਿਆ ਜਾ ਰਿਹਾ ਹੈ, ਉਮਰ ਉਸ ਦੀ 22 ਸਾਲ ਦੱਸੀ ਜਾ ਰਹੀ ਹੈ ਤੇ ਜਿਹੜਾ ਘਾਇਲ ਨੌਜਵਾਨ ਹੋਇਆ ਉਸ ਦਾ ਨਾਮ ਮੋਹਨ ਦੱਸਿਆ ਜਾ ਰਿਹਾ ਤੇ 18 ਸਾਲ ਦੀ ਜਿਹੜੀ ਉਮਰ ਉਸ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਸੁੰਦਰ ਨਗਰ ਦੇ ਵਿੱਚ ਇਹ ਸਾਰੀ ਵਾਰਦਾਤ ਹੋਈ ਹੈ। ਸੁੰਦਰ ਨਗਰ ਦੇ ਵਿੱਚ ਹਾਲਾਂਕਿ ਲੁਧਿਆਣਾ ਦੇ ਵਿੱਚ ਸਹਿਮ ਦਾ ਮਾਹੌਲ ਅਤੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਜਿਹੜੀ ਕੀ ਹੈ ਪੈਦਾ ਹੁੰਦਾ ਹੈ ਨਜ਼ਰ ਆ ਰਿਹਾ। ਹਾਲਾਂਕਿ ਕਾਰਤਿਕ ਬੱਗੇ ਦੇ ਪਰਿਵਾਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਪਰਿਵਾਰ ਹਾਲੇ ਇੰਨਾ ਕੁ ਸક્ષਮ ਨਹੀਂ ਹੈ ਕਿ ਬੋਲਣ ਦੇ ਵਿੱਚ। ਪਰ ਪੁਲਿਸ ਲਗਾਤਾਰ ਜਿਹੜੀ ਕੀ ਆ ਇਨਵੈਸਟੀਗੇਸ਼ਨ ਕਰ ਰਹੀ ਆ, ਅਲੱਗ-ਅਲੱਗ ਐਂਗਲਾਂ ਤੋਂ ਛਾਣਬੀਣ ਕਰ ਰਹੀ ਹੈ ਤੇ ਜਾਂਚ ਕਰ ਰਹੀ ਹੈ ਕਿ ਕੌਣ ਸੀਗੇ ਉਹ ਬਦਮਾਸ਼ ਜਿਨ੍ਹਾਂ ਨੇ ਵੱਲੋਂ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ। ਹਾਲਾਂਕਿ ਇਸ ਨੂੰ ਗੈਂਗਵਾਰ ਦਾ ਵੀ ਰੂਪ ਜਿਹੜੀ ਕੀ ਹੈ ਦੱਸਿਆ ਜਾ ਰਿਹਾ ਵਾ। ਲਗਾਤਾਰ ਪੁਲਿਸ ਜਿਹੜੀ ਕੀ ਹੈ ਸੀਸੀਟੀਵੀ ਖੰਗਾਲਦੀ ਹੋਈ ਨਜ਼ਰ ਆ ਰਹੀ ਹੈ ਤੇ ਪੁਲਿਸ ਵੱਲੋਂ ਇਸ ਦੇ ਹਾਲਾਂਕਿ ਕੋਈ ਵੀ ਸਾਨੂੰ ਬਿਆਨ ਜਿਹੜੇ ਕਿ ਨਹੀਂ ਦਿੱਤੇ ਗਏ। ਪੁਲਿਸ ਦਾ ਕਹਿਣਾ ਹੈ ਕਿ ਜਲਦੀ ਜਿਹੜੀ ਕੀ ਹੈ ਵੱਡੇ ਖੁਲਾਸੇ ਕੀਤੇ ਜਾਣਗੇ, ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਜਲਦ ਹੀ ਪਰਿਵਾਰ ਨੂੰ ਇਨਸਾਫ ਜਿਹੜੀ ਕੀ ਆ ਦਿੱਤਾ ਜਾਏਗਾ। ਆਉਣ ਵਾਲੇ ਸਮੇਂ 'ਚ ਦੇਖਣਾ ਹੋਗਾ ਕਿ ਇਹ ਕਤਲ ਦੀ ਗੁੱਥੀ ਕਿਸ ਤਰ੍ਹਾਂ ਸੁਲਝਦੀ ਹੈ। ਜੁੜੇ ਰਹੋ Ludhiana Live ਦੇ ਨਾਲ। ਲੁਧਿਆਣਾ ਤੋਂ ਯੂਮ ਰਿਪੋਰਟ। ਧੰਨਵਾਦ।